ਜਿੱਥੇ ਪ੍ਰੇਮ ਹੋਵੇ ਉੱਥੇ ਨਗੋਚਾਂ ਨਹੀਂ ਕੱਢੀ ਦੀਆਂ, ਉੱਥੇ ਗਲਤੀਆਂ ਨਹੀਂ ਕੱਢੀ ਦੀਆਂ। ਤੇ ਜਿਸ ਬੰਦੇ ਅੰਦਰ ਪ੍ਰੇਮ ਨਹੀਂ ਹੁੰਦਾ, ਉਹ ਉਲਾਂਭੇ ਹੀ ਦੇਈ ਜਾਏਗਾ, ਆਹ ਠੀਕ ਨਹੀਂ, ਆਹ ਠੀਕ ਨਹੀਂ, ਆਹ ਠੀਕ ਨਹੀਂ। ਜਿਹੜਾ ਬੰਦਾ ਪ੍ਰੇਮ ਕਰਦਾ ਹੋਵੇ, ਉਹਦੇ ਲਈ ਸਭ ਕੁਝ ਠੀਕ ਹੋ ਜਾਂਦਾ ਹੈ, ਗਲਤ ਵੀ ਠੀਕ ਹੋ ਜਾਂਦਾ ਜਦੋਂ ਪ੍ਰੇਮ ਹੋਵੇ। ਤੇ ਜਦੋਂ ਨਫ਼ਰਤ ਹੋਵੇ ਮਨ ਵਿੱਚ, ਫਿਰ ਠੀਕ ਵੀ ਗਲਤ ਹੋ ਜਾਂਦਾ। ਜਿਹਦੇ ਨਾਲ ਤੁਸੀਂ ਨਫ਼ਰਤ ਕਰਦੇ ਹੋ, ਉਹਦੀਆਂ ਸਾਰੀਆਂ ਠੀਕ ਗੱਲਾਂ ਤੁਹਾਨੂੰ ਗਲਤ ਲੱਗਣਗੀਆਂ। ਤੇ ਜਿਹਦੇ ਨਾਲ ਤੁਸੀਂ ਪ੍ਰੇਮ ਕਰਦੇ ਹੋ, ਉਹਦੀਆਂ ਸਾਰੀਆਂ ਗਲਤ ਗੱਲਾਂ ਵੀ ਤੁਹਾਨੂੰ ਠੀਕ ਲੱਗਦੀਆਂ, ਕਿਉਂਕਿ ਪ੍ਰੇਮ ਕਰਦੇ ਹੋ। ਤੈਨੂੰ ਰੋਟੀ ਸਵਾਦ ਲੱਗਦੀ ਹੈ, ਮੇਰੇ ਮਾਂ ਦੇ ਹੱਥਾਂ ਦੀ ਹੈ, ਤੂੰ ਕਹਿੰਦਾ ਮੇਰੇ ਮਾਂ ਦੇ ਹੱਥਾਂ ਦੀ ਹੈ। ਦੂਜੇ ਬੰਦੇ ਨੂੰ ਨਹੀਂ ਸਵਾਦ ਲੱਗਦੀ, ਕਿਉਂਕਿ ਉਹ ਪ੍ਰੇਮ ਨਹੀਂ ਕਰਦਾ। ਸੋ ਜਿੱਥੇ ਪ੍ਰੇਮ ਹੋਵੇ, ਉੱਥੇ ਸਭ ਗਲਤ ਠੀਕ ਹੋ ਜਾਂਦਾ ਹੈ। ਜਿੱਥੇ ਨਫ਼ਰਤ ਹੋਵੇ, ਉੱਥੇ ਜੋ ਗਲਤ ਠੀਕ ਹੋਵੇ, ਉਹ ਸਭ ਗਲਤ ਹੋ ਜਾਂਦਾ, ਸਹੀ ਵੀ ਗਲਤ ਹੋ ਜਾਂਦਾ ਜੀ।